ਕੱਲ ਜੀ ਸਾਨੂੰ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕਈਆਂ ਵਾਲੇ ਬਾਜ਼ਾਰ ਦੇ ਵਿੱਚ ਇੱਕ ਬੀਆਰ ਹੋਮਸਟੇ ਨਾਮ ਦਾ ਹੋਟਲ ਹੈ ਜਿੱਥੇ ਹੋਟਲ ਵਾਲਿਆਂ ਵੱਲੋਂ ਭੋਲੀਆਂ ਪਾਲੀਆਂ ਲੜਕੀਆਂ ਨੂੰ ਜਿਹੜਾ ਉੱਥੇ ਰੱਖ ਕੇ ਉਹਨਾਂ ਪਾਸੋਂ ਦੇ ਵਪਾਰ ਦਾ ਧੰਦਾ ਕਰਵਾਇਆ ਜਾਂਦਾ ਹੈ ਇਸ ਦੇ ਸੰਬੰਧ ਵਿੱਚ ਜਿਹੜਾ ਅਸੀਂ ਜਿਹੜਾ ਹੋਟਲ ਤੇ ਜਿਹੜਾ ਪੁਲਿਸ ਪਾਰਟਿਸ ਵਿੱਚ ਮੌਕੇ ਤੇ ਗਏ ਸੀ ਜਿੱਥੇ ਹੋਟਲ ਦੇ ਵਿੱਚ ਮੈਨੇਜਰ ਸੂਰਜ ਕੁਮਾਰ ਜੋ ਕਿ ਭਿੱਖੀਵੰਡ ਦਾ ਰਹਿਣ ਵਾਲਾ ਸਾਨੂੰ ਰਿਸੈਪਸ਼ਨ ਤੇ ਮਿਲਿਆ ਜੋ ਕੋਈ ਵੀ ਰਿਕਾਰਡ ਅਨਸਾਰ ਰੂਮ ਜਿਹੜਾ ਬੁੱਕ ਨਹੀਂ ਸੀ ਹੋਇਆ ਲੱਗਾ ਹੋਇਆ ਜੋ ਚੈੱਕ ਇਨ ਕਰਨ ਤੇ ਹੋਟਲ ਦੇ ਵਿੱਚ ਚਾਰ ਲੜਕੀਆਂ ਜਿਹੜੀਆਂ ਬਰਾਮਦ ਹੋਈਆਂ ਨੇ ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਹੋਟਲ ਦੇ ਵਿੱਚ ਉਹਨਾਂ ਕੋਲੋਂ ਜੜਾ ਗਲਤੰਦਾ ਕਰਵਾਇਆ ਜਾਂਦਾ ਹੈ ਜਿਸ ਤੇ ਮੁਕੱਦਮਾ ਨੰਬਰ 247 ਡੇਟਿਡ 23 10 25 ਅੰਡਰ ਸੈਕਸ਼ਨ 359 ਪ੍ਰੋਵੈਂਸ਼ਨ ਆਫ ਇਮੋਰਲ ਟਰੈਫਿਕ ਐਕਟ ਥਾਣਾ ਬੀ ਡਿਵੀਜ਼ਨ ਵਿਕੇ ਦਰ ਰਜਿਸਟਰ ਕੀਤਾ ਗਿਆ ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਲੜਕੀਆਂ ਨੂੰ ਜਿਹੜੀਆਂ ਕੋਰਟ ਚ ਪੇਸ਼ ਕਰਕੇ ਉਹਨਾਂ ਦੇ ਬਿਆਨ ਮਾੜਜੋ ਅਦਾਲਤ ਵਿੱਚ ਕਲਮਬੰਦ ਕਰਵਾਏ ਗਏ ਨੇ ਤੇਰਾ ਕੋਈ ਇਹ ਜੀ ਲੜਕੀਆਂ ਤਿੰਨ ਲੜਕੀਆਂ ਪੰਜਾਬ ਦੀਆਂ ਵਕਫ ਵਕ ਜਿਹੜੇ ਦੇ ਰਹਿਣ ਵਾਲੀਆਂ ਇੱਕ ਲੜਕੀ ਉੱਤਰਾਖੰਡ ਦੀ ਹੈ ਨਹੀਂ ਜੀ ਤਿੰਨ ਲੜਕੀਆਂ ਪੰਜਾਬ ਦੀਆਂ ਨੇ ਇੱਕ ਉੱਤਰਾਖੰਡ ਦੀ ਹੈ ਅ ਹੋਟਲ ਮੈਨੇਜਰ ਜਿਹੜਾ ਆ ਇਹ ਇਹ ਹੋਟਲ ਦਾ ਮਾਲਕ ਨਹੀਂ ਹੈ ਹੋਟਲ ਦਾ ਮੈਨੇਜਰ ਹੈ ਪੱਕੀ ਇਹਦੇ ਪਾਸੋਂ ਆ ਜੀ ਦਰਾਨੇ ਰਮਾਂਡ ਬ੍ਰਿਕੀ ਨਾਲ ਪੁੱਛਕਿਸ਼ ਕਰਾਂਗੇ ਕਿ ਹੋਟਲ ਦੀ ਲੀਜ਼ ਕਿਸ ਦੇ ਨਾਮ ਤੇ ਹੈ ਹੋਟਲ ਦੀ ਮਾਲਕੀ ਕਿਸ ਦੇ ਨਾਮ ਤੇ ਹੈ ਤੇ ਹੋਟਲ ਕਿਰਾਏ ਤੇ ਦਿੱਤਾ ਗਿਆ ਹੈ ਜਾਂ ਮਾਲਕ ਵੱਲੋਂ ਖੁਦ ਹੀ ਚਲਾਇਆ ਜਾ ਰਿਹਾ ਹੈ ਇਹ ਸਾਰੇ ਬਾਰੇ ਜਿਹੜੀ ਬ੍ਰਿਕੀ ਨਾਲ ਪੁੱਛਕਿਸ਼ ਕੀਤੀ ਜਾਵੇ ਹਾਂ ਜੀ ਇੱਕ ਲੜਕੀ ਦੀ ਉਮਰ ਜਿਹੜੀ ਘੱਟ ਹੈ ਉਹਨੂੰ ਅਸੀਂ ਸੀਡਬਲਯੂਸੀ ਦੇ ਪੇਸ਼ ਕਰ ਰਹੇ ਹਾਂ ਸਰ ਇਹ ਚੋੜੇ ਵਾਲੀ ਲੜਕੀ ਹੈ ਵੇ ਵਹ ਦੇਖੋ ਇਹਦੇ ਬਾਰੇ ਨਹੀਂ ਕਲੀਅਰ ਹੈ ਕਿ ਕੋਈ ਲੜਕੀ ਮੈਰਿਡ ਹੈ ਜਾਂ ਅਨਮੈਰਿਡ ਇਸ ਬਾਰੇ ਨਹੀਂ ਅਜ ਪਤਾ ਲੱਗਦਾ ਸਰ ਜਿਹੜੀ ਜਿਹੜੀ ਵੇਚਣ ਦੇ ਚੋੜਾ ਵੀ ਪਾਇਆ ਸੀ ਕਿ ਲੜਕੀ ਅ ਦੇਖੋ ਮੈਰ ਅਸਰ ਬਾਕੀ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਕਿਉਂਕਿ ਦਰਬਾਰ ਸਾਹਿਬ ਦੇ ਨੇੜੇ ਐਸਤੇ ਕਈ ਹੋਟਲ ਨੇ ਜਿਹੜਾ ਨਿਜਾਇਜ਼ ਕੰਮ ਕਰ ਰਹੇ ਨੇ ਚੈਨਲ ਮਾディア ਰਾਈ ਤੁਸੀਂ ਕੋਈ ਸੰਦੇਸ਼ ਦੇਣਾ ਚਾਹੁੰਦੇ। ਦੇਖੋ ਪ੍ਰੈਸ ਮੀਡੀਆ ਰਾਈ ਮੇਰੀ ਸਾਰੇ ਹੋਟਲ ਵਾਲਿਆਂ ਨੂੰ ਬੇਨਤੀ ਵੀ ਹੈ ਤੇ ਸਖਤ ਧਾੜਨਾ ਵੀ ਹੈ ਕਿ ਜਿਹੜੇ ਵੀ ਗਲਤੰਦਾ ਹੋਟਲ ਵਾਲੇ ਕਰਦੇ ਨੇ ਇਸ ਚੀਜ਼ ਤੋਂ ਆਵਾਜ਼ ਆਉਣ। ਆਪਣੀ ਹੋਟਲ ਨੂੰ ਕਾਇਦੇ ਅਨੁਸਾਰ ਰੂਲ ਅਨੁਸਾਰ ਪ੍ਰੋਪਰ ਰਿਕਾਰਡ ਲੈ ਕੇ ਜਿਹੜਾ ਆ ਵਿਜ਼ਟਰ ਨੂੰ ਰੂਮ ਦਿੱਤਾ ਜਾਵੇ ਕੋਈ ਵੀ ਗਲਤੰਦਾ ਹੋਟਲ ਦੇ ਵਿੱਚ ਨਾ ਕਰਵਾਇਆ ਜਾਵੇ। ਇਹ ਤਾਂ ਸਖਤ ਕਾਨੂੰਨੀ ਕਾਰਵਾਈ ਜਿਹੜੀ ਅਮਲ ਚ ਲਿਆਂਦੀ ਜਾਵੇਗੀ ਤੁਹਾਡੇ ਵੱਲ ਹਮੇਸ਼ਾ ਸਰ ਲਗਾਤਾਰ ਇਸ ਤਰ੍ਹਾਂ ਦੇ ਜਿਹੜੇ ਗਲਤ ਅਨਸਰ ਕਰ ਬਿਲਕੁਲ ਜੀ ਅਸੀਂ ਪਹਿਲਾਂ ਵੀ ਜਿਹੜੀਆਂ ਬਣਦੀ ਕਾਰਵਾਈ ਹੋਟਲ ਦੇ ਜਿਹੜੀ ਇਲੀਗਲ ਐਕਟੀਵਿਟੀ ਦੇ ਅਗੇਂਸਟ ਕਰਦੇ ਆਏ ਆਂ ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਜਾਰੀ ਰਹਿਣਗੇ